ਪਿੰਦੀ ਇੱਧਰ ਨੂੰ ਖਿੱਚ।
ਡਰ ਗਿਆ ਓਏ, ਡਰ ਗਿਆ। ਇੱਧਰ ਨੂੰ ਖਿੱਚਾਂ।
ਇੱਕ ਗੱਲ ਹੋਰ ਦੇਖੋ, ਆਪਾਂ ਪਾਤੀ ਹੁਣ ਬਾਈ ਨੇ ਆਪਾਂ ਨੂੰ ਤੇ ਪੈਸੇ ਵੀ ਦੇਣੇ ਆ।
ਹੁਣ ਬਾਈ ਜੀ ਪੈਸੇ ਦੇਣੇ।
ਤੇ ਦੇਖ ਕਿਵੇਂ ਉੱਡਦੀ ਆ ਪ੍ਰਧਾਨ, ਦੇਖ ਆਓ, ਦੇਖ ਉਹ ਸਿਰੇ ਤੇ ਓਏ।
ਦੇਖ। ਹਾਂਜੀ, ਸਤਿ ਸ਼੍ਰੀ ਅਕਾਲ। ਆਜੋ ਫਿਰ ਦੇਖਦੇ ਆਂ ਤੇ ਅੱਜ ਕੌਣ ਪਹੁੰਚਿਆ। ਅੱਜ ਕਾਫੀ ਭਰਾਵਾਂ ਨੇ ਪਹੁੰਚਣਾ ਸੀਗਾ ਤੇ ਸਭ ਤੋਂ ਪਹਿਲਾਂ ਐਂਟਰੀ ਕਿਹਦੀ ਹੈ?
ਪਹਿਲੀ ਗੱਡੀ ਆ ਚੁੱਕੀ ਆ ਹੈ।
ਤਾਂ ਪਹਿਲੀ ਗੱਡੀ ਆ ਗਈ,
ਇਹ ਅੱਜ ਦੇਖਦੇ ਆ ਵੀ ਪਹਿਲੀ ਐਂਟਰੀ ਕੌਣ ਮਾਰਦਾ।
ਬੱਬੂ ਸਿੰਘ ਆ ਗਿਆ। ਆਉਂਦੇ ਬੱਬੂ ਮਗਰੀ ਲਾ ਲਾ। ਲਓ ਵੀ ਮਿੱਤਰੋ, ਇਹ ਹੈਗਾ ਆਪਣਾ ਯਾਰ ਦੋਸਤ ਬੱਬੂ ਫੂਲ ਤੋਂ।
ਬੱਬੂ ਫੂਲ ਵਾਲਾ। ਹਾਂ
ਤਾਂ ਜਿਹੜਾ ਇਹਦਾ ਕੰਮ ਸਪਲਾਈ ਦਾ ਜੀ, ਸੀਮਨਾਂ ਦੀ ਵੀ ਚੰਗੀ ਸਪਲਾਈ ਦਿੰਦਾ ਤੇ ਬਾਕੀ ਗੈਸ ਗੂਸ ਵੀ ਪਾ ਕੇ ਜਾਂਦਾ।
ਹਾਂ
ਤੇ ਆਪਣੇ ਕੋਲੇ ਪਾਉਣਾ ਹੈ ਆਪਣਾ ਭਰਾ ਗੈਸ ਯਾਰ, ਤਾਂ ਜਿਉਂਦਾ ਰਵੇ। ਤੇ ਅੱਜ ਤੱਕ ਤੇ ਬੱਬੂ ਨਹੀਂ ਫੋਨ ਮਾਰ ਦਈਦਾ, ਘਰੇ ਹੋਈਏ ਨਾ ਹੋਈਏ, ਤਾਂ ਪਹਿਲਾ ਗੇੜਾ ਬੱਬੂ ਦੀ ਹੈ।
ਹਾਂ, ਘਰੇ ਆ ਕੇ ਆਪੇ ਪਾ ਜਾਂਦਾ ਹੈ।
ਬੱਬੂ ਆਉਂਦਾ ਮਗਰੀ ਕਰ ਲਾ। ਤੇ ਮੈਂ ਕਿਹਾ ਅੱਜ ਤੁਹਾਡੇ ਦੇ ਨਾਲ ਕਰਦੇ ਆਂ ਬਲੌਗ ਸਾਂਝਾ। ਪਹਿਲਾਂ ਵੀ ਮਿੱਤਰੋ ਪਾਉਣੇ ਆ ਹੁਣ ਸਿਲੰਡਰ ਦੇ ਵਿੱਚ ਗੈਸ। ਸਿਲੰਡਰ ਬੱਬੂ ਨੂੰ ਪੁੱਛਦੇ ਆ ਵੀ ਆਪਣਾ ਸਿਲੰਡਰ ਬਾਹਰ ਲਈਏ ਕਿ ਬੱਬੂ ਵਾਲਾ ਚੱਕ ਕੇ ਅੰਦਰ ਲੈ ਜਾਈਏ।
ਆ ਜਾ ਫਾਰਮ ਤੇ ਹੀ ਆ ਜਿੱਦਾਂ ਦੀ ਮਰਜ਼ੀ।
ਹੋਰ ਬੱਬੂ ਤੇ ਸਿਲੰਡਰ ਆਪਣੇ ਨਾਲ ਬਾਹਰ ਹੀ ਲਈਏ।
ਆ ਜਾ
ਲਓ ਵੀ ਮਿੱਤਰੋ, ਅਸੀਂ ਲਿਆਉਣੇ ਆ ਇੱਕ ਵਾਰੀ ਸਿਲੰਡਰ ਚੱਕ ਕੇ।
ਆ ਜਾ ਆ ਜਾ।
ਸੇਬੂ ਆਗਰਾ ਮਾੜਾ ਜਿਹਾ ਭੱਜ ਕੇ ਇਧਰੋਂ ਤੇਰੀ ਗੱਲ ਵਿੱਚ ਸੁਣੀ ਜਾਂਦੇ, ਮੈਂ ਕਦੇ ਫੋਨ ਲਾਈ ਜਾਣਾ ਮੈਂ।
ਹੂੰ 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 ਹੂੰ। ਉਹ ਤਾਂ ਕੋਈ ਬੰਦਾ ਆਉਂਦਾ ਫਾਰਮ ਤੇ ਸਾਦਾ ਯਾਰ ਉਹਨੂੰ, ਫਿਰ ਫੋਨ ਤਾਂ ਲਾਉਣਾ ਹੀ ਪੈਂਦਾ ਵਿੱਚ।
ਬੰਦਾ ਆਉਂਦਾ
ਹੋਰ ਇੱਕ ਮਹਿਮਾਨ ਹੋਰ ਪਹੁੰਚ ਰਹੇ ਆਪਣਾ,
ਉਹ ਨਹੀਂ ਜਦੋਂ।
ਇੱਕ ਮਹਿਮਾਨ ਆਪਣਾ ਹੋਰ ਪਹੁੰਚ ਰਿਹਾ, ਉਹਨੂੰ ਰਸਤਾ ਦੱਸ ਰਿਹਾ ਸੀ।
ਲਓ ਵੀ ਮਿੱਤਰੋ, ਗੈਸ ਕਰ ਦੇਣੀ ਅੱਜ ਫੇਰ ਫੁੱਲ ਆਪਾਂ, ਤੇ ਜਿਉਂਦਾ ਰਵੇ ਬੱਬੂ
ਹਾਂ, ਜਿਹੜਾ ਘਰੇ ਸਪਲਾਈ ਦੇ ਕੇ ਜਾਂਦਾ ਹੈ।
ਜਿਹੜਾ ਘਰੇ ਟਾਈਮ ਨਾਲ ਹੀ ਵਿਚਾਰਾ ਪਹੁੰਚਾ ਜਾਂਦਾ ਗੈਸ।
ਨੇੜੇ ਕਰਨਾ ਪਊ ਜਾਵਾਂ।
ਨੇੜੇ ਕਰ ਸ਼ਾਮੇ।
ਦਸ ਹੋਰ
ਗੈਸ ਤਾਂ ਬਹੁਤ ਪਈ ਸੀ,
ਐ ਤਾਂ ਬਹੁਤ ਹੁੰਦੀ ਹੈ ਗੈਸ। ਗੈਸ ਤਾਂ ਆਹ ਜਿਹੜੇ ਢੋਲ ਜਿਹਾ ਵਿੱਚ ਲੱਦਿਆਂ ਦਾ ਉਦੋਂ ਪਤਾ ਲੱਗਦਾ ਕਿੰਨੀ ਘਟ ਗਈ।
ਕਿੰਨੀ ਪੈਂਦੀ ਹੈ।
ਹਾਂ,
ਮਾੜਾ ਜਿਹਾ ਬਈ ਪਿੰਦੀ ਇੱਧਰ ਨੂੰ ਖਿੱਚ।
ਡਰ ਗਿਆ ਓਏ, ਡਰ ਗਿਆ। ਇੱਧਰ ਨੂੰ ਖਿੱਚਾਂ।
ਇੱਕ ਗੱਲ ਹੋਰ ਦੇਖੋ ਨਾ, ਚੀਜ਼ ਦੇਖੋ ਕਹੇ ਜੀ ਨਾ,
ਮੂੰਹ ਨੂੰ ਕਰੇ ਕਿ ਮਗਰ ਨੂੰ ਮੇਰੇ ਕੰਨੀ?
ਮੂਰਲਾ ਮੂਰ ਮੂਰ ਮਾੜਾ ਜਿਹਾ।
ਵਿੱਚ ਭਰਾਵਾਂ ਨੂੰ ਐ ਵੀ ਹੁੰਦਾ ਹੋਊਗਾ ਨਾ ਵੀ ਗੈਸ ਪਤਾ ਨਹੀਂ ਕਿਹੋ ਜਿਹੀ ਹੁੰਦੀ ਹੋਊ ਨਾ ਜਿਹੜੀ ਸਿਲੰਡਰ 'ਚ ਪਾਉਂਦੇ ਨਾ।
ਆ ਦੇਖ ਹੁਣ ਇੱਥੇ ਬਾਹਾਂ ਜਿਹੜਾ ਧੂੰਆਂ ਜਿਹਾ ਨਿਕਲਦਾ, ਜਮਾ ਠੰਡੀਆਂ ਠੰਡੀਆਂ ਬਾਹਾਂ ਕਰਤੀਆਂ ਓਏ।
ਹਾਂ, ਹੁੰਦਾ ਤਾਂ ਲਿਕੁਇਡ ਤੇ ਪਾਣੀ ਹੈ।
ਇਹ ਜੇ ਤਾਂ ਜਿਵੇਂ ਮੈਂ ਨਹੀਂ ਤੇਰੇ ਤੇ ਭਰ ਕੇ ਆਇਆ ਥੋੜੀ ਜਿਹੀ ਪਾਈ ਸੀ, ਜੇ ਤਾਂ ਮੈਂ ਦਵਾ ਦਵਾ ਸਪੀਡ ਨਾਲ ਸਿੱਟਤਾ ਮੈਨੂੰ ਕੁਛ ਨਹੀਂ ਹੋਊ, ਤੇ ਜੇ ਕੁਦਰਤੀ ਮੇਰੇ ਉੱਤੇ ਹੀ ਲੱਗੀ ਰਹੀ, ਐਂ ਕਿਤੇ ਹੱਥ ਕਰਤਾ ਤਾਂ ਉਹ ਮਚਾ ਦੂ ਬਸ ਉਹ।
ਹਾਂ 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 ਹਾਂ।
ਇਹ ਬਸ ਇਹੋ ਜਿਹੀ ਗੈਸ ਹੈ ਜਿਹਦੇ ਵਿੱਚ ਹੱਡੀ ਪਾਤੀ, ਐ ਉਂਗਲ ਧਰਤੀ ਕਿਸੇ ਧੱਕੇ ਨਾਲ ਕਹਿਣ ਦਾ ਬਸ ਕੱਲੀ ਹੱਡੀ ਰਹਿ ਜੂਗਾ, ਮਾਸ ਉਹਦੀ ਗੱਲ ਜੀ ਇੱਕ ਅੱਧੇ ਮਿੰਟ 'ਚ।
ਓਕੇ,
ਇੱਥੇ ਰਹਿਣ ਦੇ।
ਚੀਜ਼ ਦੇਖੋ ਨਾ ਕਿਹੋ ਜਿਹੀ ਬਣੀ ਹੈ ਨਾ।
ਹਾਂ, ਜਿਵੇਂ ਇੱਥੋਂ ਮੰਨ ਲਾ ਬਸ ਉਹ ਕੰਮ ਹੈ ਯਾਰ ਵੀ ਜਿਵੇਂ ਬੈਲਡ ਵਾਲੀ ਅੱਗ ਨਹੀਂ ਹੁੰਦੀ, ਜਦੋਂ ਉੱਤੇ ਧਰਤੀ ਮਾਸ ਗਾਲ ਦੂ ਤੇ ਊਂ ਭਾਂਦੀ ਚੰਗਾੜਾ ਪੈ ਕੇ ਉੱਤੇ ਲੰਘ ਜੇ ਹਨਾ।
ਹਾਂ ਹਾਂ, ਇੱਕ ਹੋਰ ਵੀ ਕਰਨਾ। ਮੰਨ ਲਾ ਵੀ ਜਦੋਂ ਅੱਗੇ ਗੱਲ ਸੁਣਦੇ ਵੀ ਗੈਸ ਪਾਉਂਦੇ ਆ, ਉਹਦਾ ਐਂ ਹੁੰਦਾ ਸੀ ਵੀ ਭਾਵੇਂ ਵੀ ਗੈਸ ਪਤਾ ਨਹੀਂ ਕਿਹੋ ਜਿਹੀ ਹੁੰਦੀ ਜਿਹੜੀ ਟੀਕਿਆਂ 'ਚ ਪਈ ਜਾਂਦੀ ਹੈ।
ਹਾਂ, ਗੈਸ ਕਿਹੜੀ ਹੈ ਵੀ ਕੀ ਹੈ, ਜਿਵੇਂ ਦੂਜੇ ਗੋਬਰ ਗੈਸ ਵਾਲੀ ਹੁੰਦੀ ਵੀ ਉਹੋ ਜਿਹੀ ਗੈਸ ਹੈ।
ਹਾਂ ਵੀ ਉਹ ਨਾ ਹੋਵੇ ਕੰਮ।
ਹੋਰ ਪ੍ਰਦੀਪ ਸਿੰਘ ਕੀ ਹਾਲ ਹੈ? ਕਾਇਮ ਹੈ?
ਹੋਰ ਬਾਈ ਕਾਇਮ ਆ?
ਇਹ ਮੁੰਡੇ ਦੀ ਵੀ ਹੁਣ ਵਧੀਆ ਟ੍ਰੇਨਿੰਗ ਇਹਨੂੰ ਦੇ ਰਹੇ ਆ, ਇਹਨੂੰ ਮੁੰਡੇ ਨੂੰ, ਇਹਨੂੰ ਹੁਣ ਪੂਰਾ ਵਧੀਆ ਫਾਰਮਰ ਬਣਾ ਦੇਣਾ।
ਲੈ ਹਾਂ, ਪ੍ਰਦੀਪ ਸਿੰਘ ਪਹੁੰਚ ਚੁੱਕਿਆ। ਖਾਸੀ ਪਈ ਬਾਈ ਜੀ ਹੈਨਾ।
ਪਿੰਡ ਕਿਹੜਾ ਸੀ ਤੇਰਾ ਉਹ? ਚੰਡੂਗਾ, ਚੰਡੂਗਾ,
ਚੰਡੂ
55 ਲੀਟਰ ਦਾ ਗਿਆ,
ਚੰਡੂਗਾ।
ਹੈ ਜੀ
55 ਲੀਟਰ ਹੁੰਦਾ।
ਉਹ ਤੇਰੀ।
ਲੈ ਵੀ ਮਿੱਤਰੋ ਦੇਖੋ, ਇੱਥੇ ਦੇਖ ਦੇਖ ਆਏ ਫਿਲਮਾਂ 'ਚ ਆਹ ਸੀਨ ਤੇ ਚੱਲਦਾ ਨਾ ਸੇਬੂ, ਤੂੰ ਲਟ ਗਿਆ ਸੱਪ ਬਣ ਕੇ ਆ, ਮੈਂ ਇੱਥੇ ਲੀਟਰ ਕਢੋਲਦਾ, ਪੱਕੀ ਗੱਲ ਹੈ।
ਹਾਂ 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 ਹਾਂ।
ਤੂੰ ਉਧਰ ਜਿਵੇਂ ਉਹ ਨਾਗਨ ਨਹੀਂ ਆਉਂਦਾ ਵੀ ਨਾਗਨ ਮੈਂ ਸਪੇਰਾ, ਤੂੰ ਇਧਰੋਂ ਐ ਮਿਲਦਾ ਇਧਰ ਤੂੰ ਐ ਤੇਰੇ ਕੰਨੀ ਛੱਡਾਂਗੇ ਹੈ।
ਮੈਂ 6 ਪੈਰਾਂ ਤੇ ਪਾਏ ਕੁਝ ਨਹੀਂ ਹੁੰਦਾ।
ਲਓ ਜੀ, ਇਹਦੇ ਵਿੱਚ ਉਂਗਲ ਡੁਬਾ ਕੇ ਦੇਖ ਪ੍ਰਦੀਪ ਓਏ,
ਦੇਖੀ ਪੈਂਦੀ ਉਹ
ਉਂਗਲ ਡੁਬਾ ਕੇ ਦੇਖ ਜਾ।
ਉਹ ਲੱਗਿਆ
ਇਹਨੂੰ ਵਿਚਾਲੇ ਕਰਨਾ ਪਊ ਇੱਕ ਨੂੰ, ਇਹ ਹੱਥ ਨਾਲ ਫੜ ਕੇ ਰੱਖ, ਫੇਰ ਹੋ ਜੂ।
ਮਚਾ ਦੂ ਕਹਿੰਦਾ, ਹੱਥਾਂ ਫੜ ਕੇ ਰੱਖ, ਖੜਦੇ ਨੂੰ ਘਾਟੇ ਜਾਂਦੇ ਹਜੇ।
ਘੱਟ ਜਾਣ ਦੇ ਨੂੰ ਆਈ ਅੰਦਰ ਰੱਖਿਆ।
ਚੱਲ ਸੇਬੂ ਆਈ ਚੱਕ
ਦੇਖੋ ਹੈ ਤਾਂ ਪਾਣੀ ਇੱਕ ਤਰ੍ਹਾਂ ਦਾ ਜਮਾ ਲੱਗਦਾ ਤਾਂ ਪਾਣੀ ਆ।
ਪਾਣੀ ਆ, ਕੁਰਲੀ ਕਰਕੇ ਦੇਖ, ਚੱਕ ਭਾਰਾ ਇਹ।
ਉਹ ਤੇਰੀ ਹੁਣ ਤਾਂ ਇਹ ਉਹ ਕਰਿਆ ਕਰਕੇ ਨਾ, ਆਹ ਸੀਨ ਜਿਹਾ ਬਣਾ ਕੇ ਰੱਖਿਆ ਕਰਕੇ ਨਾ, ਆਪਾਂ ਲੀਟਰ ਕਾਹ ਡੋਲ ਲਿਆ ਕਰਾਂਗੇ ਕੱਢ ਕੇ ਤੋਂ, ਜੇ ਧੁੰਦ ਉਹ ਬਣਾਉਣੀ ਹੋਵੇ ਧੁੰਦ ਜੀ।
ਹਾਂ ਵੀ ਧੁੰਦ ਬਣਾਵੇਂਗਾ ਤੂੰ?
ਹਾਂ ਵੀ ਦੇਖੋ ਜੀ, ਸਾਡੇ ਪਿੰਡਾਂ 'ਚ ਬਹੁਤ ਪੈ ਚੁੱਕੀ ਹੈ ਧੁੰਦ, ਵੀ ਦੇਖੋ ਘਰਾਂ ਦੇ ਵਿੱਚ ਵੀ ਬੜੀ ਹੋਈ ਧੁੰਦ।
ਲੈ ਹੁਣ ਰੱਖ ਲੈ।
ਉਹ ਲੀਟਰ ਭਰ ਕੇ ਵਿੱਚ ਡੋਲ ਦੇ।
ਅੱਛਾ, ਫਿਰ ਉਹ ਦੇਖਣਗੇ ਵੀ ਧੁੰਦ ਕਿਵੇਂ ਬਣੀ ਆ। ਕਿੱਧਰ ਗਈ ਦੂਜੀ ਕੁੱਪੀ ਜੀ?
ਇੱਕ ਤਾਂ ਆ ਪਈ ਆ,
ਚਾਨਣ ਕਰ ਚਾਨਣ, ਦੂਜੀ ਦੇਖ ਲੈ।
ਖੜ ਜਾ, ਦੇਖੀ ਕਿਤੇ ਮੈਨੂੰ ਰਹਿਣ ਦਿੰਦਾ ਆਪਦੀ ਉਂਗਲ ਮਚਾ ਲੈ। ਇੱਥੇ ਲਾਈਟ ਵੀ ਨਹੀਂ ਕੰਮ ਕਰਦੀ
ਕੀ ਹੋ ਗਿਆ ਬਾਈ?
ਇਹਦੇ ਯਾਰ, ਇੱਕ ਹੋਊਗੀ ਵਿੱਚ ਗਿਆ ਉਹ ਦੀਂਦੀ ਨਹੀਂ ਗਈ।
ਕੁੱਪੀ
ਹੁਣ ਤੁਸੀਂ ਦੇਖ ਕੇ ਦੱਸੋ ਤੁਹਾਨੂੰ ਵੀ ਵੀਡੀਓ 'ਚ ਦੀਂਦੀ ਹੈ ਕਿਤੇ ਭਾਈ? ਉਹ
ਨਾ ਇੱਥੇ ਅੜੀ ਹੋਈ
ਅੜੀ ਹੋਈ ਆ।
ਇਹ ਕੁੱਪੀ ਟੁੱਟ ਗਈ ਸੀਗੀ।
2 ਮਿੰਟਾਂ ਤੋਂ ਉਂਗਲ ਨੂੰ ਕੁਛ ਨਹੀਂ ਹੁੰਦਾ।
ਨਾ ਨਾ ਇਹਨੂੰ ਕੀ ਹੋਣਾ
2 ਮਿੰਟਾਂ ਤੋਂ ਉਂਗਲ ਨੂੰ ਕੁਛ ਨਹੀਂ ਹੁੰਦਾ। ਲੰਘ ਗਿਆ ਉਹ ਅੰਦਰ।
ਲੱਗ ਗਿਆ।
ਲਓ ਵੀ ਗੈਸ ਆਪਾਂ ਪਾਤੀ ਹੁਣ ਬਾਈ ਨੇ ਆਪਾਂ ਨੂੰ ਤੇ ਪੈਸੇ ਵੀ ਦੇਣੇ ਆ ਤੇ ਬਾਈ ਨਾਲ ਕਰਾਉਣੇ ਤੁਹਾਡੀਆਂ ਗੱਲਾਂ ਬਾਤਾਂ ਤੇ ਸਿੱਖਣ ਨੂੰ ਵੀ ਦੱਸਾਂ ਤੁਹਾਨੂੰ ਕੁਛ ਨਾ ਕੁਛ ਤਾਂ ਆਪਾਂ ਨੂੰ ਸਿੱਖਣ ਨੂੰ ਮਿਲੂਗਾ ਹੀ।
ਹੁਣ ਬਾਈ ਜੀ ਪੈਸੇ ਦੇਣੇ। ਬੱਬੂ ਕਿਹੜੇ ਪਾਸੇ ਜ਼ਿਆਦਾ ਨੇ ਜਾਣਾ ਹੁੰਦਾ ਬਾਈ ਸਪਲਾਈ ਤੇ ਆਪਣੇ ਇਹ ਪਿੰਡ?
ਤੇ ਨਾਲੇ ਬਾਈ ਦਾ ਦੱਸਦੇ ਨੰਬਰ ਵੀ ਦੇਣਾ ਤੁਹਾਨੂੰ, ਤੇ ਨਾਲੇ ਬਾਈ ਦੱਸਦੇ ਆਪਾਂ ਵੀ ਬਾਈ ਕਿੱਧਰ ਕਿੱਧਰ ਸਪਲਾਈ ਦਿੰਦਾ। ਕਈ ਵਾਰੀ ਕਿਸੇ ਨੂੰ ਗੈਸ ਦੀ ਲੋੜ ਹੁੰਦੀ ਆ ਤਾਂ ਬਾਈ ਨਾਲ ਉਹ ਕਨੈਕਟ ਕਰ ਲਿਓ, ਦੱਸਦੇ ਆ ਤੁਹਾਨੂੰ।
ਲੈ
ਦੇਖੋ ਟੈਂ ਟੈਂ ਟਣਾ।
ਦੇਖ ਮਾਹੌਲ ਬਣਦਾ ਨਾ ਪੂਰਾ ਜ਼ਿਆਦਾ।
ਉਹ ਦੇਖੀ, ਉਹ ਤੇ ਦੇਖ ਕਿਵੇਂ ਉੱਡਦੀ ਆ ਪ੍ਰਧਾਨ।
ਦੇਖ
ਦੇਖ, ਉਹ ਦੇਖ, ਉਹ ਸਿਰੇ ਤੇ ਓਏ, ਉਹ ਦੇਖ, ਦੇਖ ਇਧਰ ਆਹ ਦੇਖ ਕਿਵੇਂ ਉੱਡਦੇ, ਜਿਵੇਂ ਆਹ ਉੱਡ ਦਿੰਦੇ ਨਾ।
ਦੇਖ, ਹਾਂ ਜਿਵੇਂ ਗੋਲੀਆਂ ਉੱਡਦੀਆਂ ਹੁੰਦੀਆਂ ਆਦੇ ਪੈਰਾਂ 'ਚ ਆਹ ਦੇਖ ਦੇਖ ਦੇਖ, ਜਿਵੇਂ ਆਹ ਗੋਲੀਆਂ ਫਿਰਦੀਆਂ ਦੇਖ ਬੰਨੀਆਂ ਆਦੇ ਇੱਧਰਲੇ ਪਾਸੇ ਦੇਖੀਆਂ, ਆਹ ਗੋਲੀਆਂ ਰੁੜਦੀਆਂ ਇੱਧਰਲੇ ਪਾਸੇ ਦੀ ਆ ਕੇ ਦੇਖ,
ਹਾਂ ਦੇਖ ਦੇਖ, ਆਈ ਆਈ ਇੱਧਰ ਵੱਧ ਜਾਂਦੀਆਂ, ਉਹ ਉੱਥੇ, ਉਹਦੇ ਉਹ ਉੱਥੇ ਵੱਧ ਜਾਂਦੀਆਂ।
ਉਹ ਦੇਖ ਜਿਵੇਂ ਉਹ ਦਰਵਾਜ਼ੇ ਕਰੀ ਜਾਂਦੀਆਂ, ਦੇਖੀ ਉਹ ਜਿਵੇਂ ਕੋਈ ਚੀਜ਼ ਭੱਜਦੀ ਹੁੰਦੀ ਹੈ।
ਹਾਂ
ਇਹ ਰੇਤ ਘੱਟ ਦਿੰਦੀ ਹੈ ਸਾਨੂੰ, ਬਸ ਇਹਨੂੰ ਹੋ ਜਾਂਦਾ ਲੋਟ, ਬਾਅਦ ਚ ਸਾਂਭ ਦਾਂਗੇ। ਆ ਜਾ ਬੱਬੂ। ਮਿੱਤਰੋ ਹੁਣ ਨਾਲ ਦੀ ਨਾਲ ਗੈਸ ਆਪਾਂ ਬੱਬੂ ਤੋਂ ਪਵਾਤੀ ਸੀ ਤੇ ਗੈਸ ਦੇ ਨਾਲ ਨਾਲ ਹੁਣ ਤੇ ਬੱਬੂ ਕੋਲੇ ਬਹੁਤ ਚੰਗਾ HF ਦਾ ਠੇਕਾ ਪਿਆ ਸੀ ਤੇ ਅਸੀਂ ਬਾਹਲਾ ਦਾ ਪੌਦਾ ਨਹੀਂ ਹੁੰਦਾ ਕਿਉਂਕਿ ਗਾਂਗਾਂ ਵਾਸਤੇ ਸਾਡਾ ਧਿਆਨ ਬਹੁਤ ਘੱਟ ਆ, ਤੇ ਇੱਕ ਦੋ ਰੱਖਣੀ ਆ, ਉਹ ਵੀ ਵੇਚ ਦੇਣੀ ਆ।
ਡਿੱਗੀ ਜਾ ਬਾਈ, ਡਿੱਗੀ ਜਾ, ਠੀਕ ਹੈ।
ਤੇ ਹੁਣ ਟੀਕਾ ਟੂਕਾ ਕੱਢ ਕੇ ਲਿਆ ਰਹੇ ਆ। ਤੇ ਬੱਬੂ ਦਾ ਮੈਨੂੰ ਅੱਜ ਪਤਾ ਲੱਗਿਆ ਵੀ ਬੱਬੂ ਡਾਕਟਰ ਵੀ ਸਰੇ ਦਾ ਵੀਰੇ ਅੱਜ ਘੇਰ ਲਿਆ। ਇਹ ਗੱਲ ਤੁਹਾਨੂੰ ਮੈਂ ਦੱਸਦਾ, ਇਹਨੇ ਦੱਸੀ ਆਪਣੇ ਕੋਲੇ, ਅੱਜ ਹੀ ਪਤਾ ਲੱਗਿਆ ਮੈਨੂੰ ਤਾਂ।
ਲੌਕ ਤਾਂ ਹੈ ਹੀ ਨਹੀਂ ਇਹਦੇ, ਚਾਬੀ ਨਾ ਖੋਲਣੀ ਬੂ।
ਬੱਬੂ ਕਹਿੰਦਾ ਮੈਂ ਇੱਧਰ ਤੁਹਾਡੇ ਪਿੰਡ ਕੰਨੀ ਯਾਰ ਤਿੰਨ ਕੇ ਏਆਈਆਂ ਕਰਨੀਆਂ ਸੀਗੀਆਂ HF ਦੀਆਂ। ਮੈਂ ਕਿਹਾ ਤੂੰ ਇਹ ਵੀ ਕਰਦਾ? ਮੈਨੂੰ ਕਹਿੰਦਾ ਕਰਦਾ। ਮੈਂ ਕਿਹਾ ਆ ਜਾ ਵੀਰੇ, ਮੈਂ ਨਹੀਂ ਲੰਘਣ ਦਿੰਦਾ AI ਵਾਲਾ ਬੰਦਾ। ਤੇ ਬੱਬੂ ਨਾਲ ਇਹ ਮਜ਼ਾਕ ਕਰੀ ਜਾਂਦੇ ਸੀ ਤੇ ਹੁਣ ਬੱਬੂ ਕਹਿੰਦਾ ਮੈਂ ਲਿਆਉਣਾ ਫਿਰ ਟੀਕਾ ਕੱਢ ਕੇ ਤੇ ਗੰਨ ਗੁੰਨ ਕੱਢ ਲਏ ਕਹਿੰਦਾ ਗੱਡੀ ਦੇ ਵਿੱਚੋਂ, ਤੇ AI ਕਰਦੇ ਆ ਸਟਾਰਟ। ਤੇ ਜੁੜੇ ਰਹੋ ਬਲੌਗ ਦੇ ਨਾਲ, ਤੇ ਜੇ ਆਉਂਦਾ ਸਵਾਦ ਤਾਂ ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਵੱਧ ਤੋਂ ਵੱਧ ਦੱਸਿਆ ਕਰੋ।
ਕੈਂਚੀ।
ਹਾਂ ਹਾਂ ਕੀ ਕਹਿੰਦਾ ਜੀ?
ਸਵਾਦ ਤਾਂ ਆਊਗਾ ਹੀ ਜਦੋਂ ਵੀਡੀਓ ਹੀ ਸਵਾਦ ਵਾਲੀ ਬਣਾਈ ਜਾਂਦੇ ਨਾ, ਸਵਾਦ ਉਹਦਾ ਆਉਣਾ ਹੀ ਆਉਣਾ ਹੁੰਦਾ,
ਅੱਛਾ ਓਕੇ ਠੀਕ ਹੈ, ਫਿਰ ਠੀਕ ਹੈ।
ਕਿਉਂਕਿ ਆਪਾਂ ਹਰੇਕ ਚੀਜ਼ ਕੰਮ ਵਾਲੀ ਦਿਖਾਉਂਦੇ ਆ, ਤੇ ਹਾਸੀ ਮਜ਼ਾਕ 'ਚ ਵੀ ਕਿਤੇ ਕਿਤੇ ਚੱਲ ਜਾਂਦਾ, ਪਰ ਵੱਧ ਚੀਜ਼ ਸਵਾਦ ਵਾਲੀ ਦਿਖਾਈ ਦੀ ਹੈ।
ਹਾਂ ਹਾਂ ਓਕੇ,
ਮੰਨ ਲਾ ਜਿਹੜੀ ਤੋਂ ਕਿਸੇ ਨੂੰ ਕੋਈ ਚੀਜ਼ ਸਿੱਖਣ ਨੂੰ ਮਿਲੇ। ਹੁਣ ਦੇ ਕੈਂਚੀ, ਅਸੀਂ ਟੀਕੇ ਦਾ ਮੂਹਰੋਂ ਕੱਟਣਾ ਸਟਾਰਟ।
ਸਿੱਖਣ ਨੂੰ ਮਿਲੇ। ਤਾਂ ਕੈਂਚੀ ਆਪਣੀ ਉਹ ਲਾ ਲਾ ਕਰ ਭੱਜ ਕੇ ਆ ਪਈ ਹੈ ਕੈਂਚੀ।
ਚਲ ਕੋਈ ਨਾ, ਉੱਥੇ ਜਾ ਕੱਟ ਲਾਂਗੇ, ਉੱਥੇ ਜਾ ਕੇ ਕੱਟਣੀ ਆ ਇਹ। ਲਓ ਜੀ, ਨਹੀਂ ਕੁਛ ਕਹਿੰਦਾ ਇਹ।
ਨਾ ਨਾ ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ। ਦੇਖੀ ਫਰਕ ਕਿੰਨਾ ਉਹ, ਜਿੱਧਰ ਨੂੰ ਧੁੱਪ ਕੰਨੀ ਨੂੰ ਕਰ ਲੈਣੇ ਉਧਰਲੇ ਪਾਸੇ ਧੁੰਦਲਾ ਦਿਸਣ ਲੱਗਣਾ ਨਾ, ਰੋਸ਼ਨੀ ਦਾ ਕਿੰਨਾ ਪ੍ਰਭਾਵ ਪੈਂਦਾ ਹਨਾ।
ਇਹ ਹੁਣ ਕਿਹੜਾ ਭਰਤਾ ਬਾਈ ਆਪਾਂ? ਬੀਸਟ ABS ਦਾ। ਇਹ ਬਾਈ ਹੁਣ ਬੀਸਟ ਸੀਮਨ ਲਿਆਂਦਾ ABS ਦਾ।
ਆਪਣਾ ਆਹ ਬੱਬੂ ਸੇਬੂ ਸਿੱਖ ਜੂ 2 5 7 ਸਾਲਾਂ ਚ AI ਦਾ ਕੰਮ?
ਨਹੀਂ ਦੇਖ,
ਸੇਬੂ ਇੰਨੇ ਕੁ ਸਾਲ ਤਾਂ ਤੂੰ ਲਾ ਦੇਗਾ।
ਮੈਂ ਇਹ AI ਸਿੱਖਣਾ
ਜਿਵੇਂ ਹੁਣ ਤੇਰਾ ਤੁਤਲਪਨ ਦੇਖ ਲੈ, ਦਵਾਈ ਦੇ ਨਾਲ ਚੁਕਾਇਆ ਕਿ ਨਹੀਂ ਚੁਕਾਇਆ?
ਨਹੀਂ, ਗੱਲ ਸੁਣ ਮੇਰੀ, ਜੇ ਮੈਂ AI ਕਾ
ਉਹ ਐ ਮੰਨ ਦਵਾਈ ਤੈਨੂੰ ਹਜੇ ਵੀ ਚੱਲੀ ਜਾਂਦੀ ਕਿ ਬੰਦ ਕਰਤੀ ਓਏ?
ਨਹੀਂ, ਹੁਣ ਤਾਂ ਬੰਦ ਕਰਤੀ।
ਬੰਦ ਕਰਤੀ, ਥੋੜਾ ਬਹੁਤ ਹੀ ਰਹਿ ਗਿਆ ਹੁਣ ਤਾਂ।
ਹਾਂ ਹਾਂ, ਜੇ ਮੈਂ ਕੰਮ ਸਿੱਖਣ ਲੱਗ ਜਾ, ਮੈਂ 2.5 ਦਿਨਾਂ 'ਚ ਕੰਮ ਸਿੱਖ ਜੂ।
ਹਾਂ ਅੱਛਾ, ਜੇ ਕੰਮ ਸਿੱਖਣ ਲੱਗ ਗਿਆ ਤਾਂ 2.5 ਦਿਨਾਂ ਦੇ ਵਿੱਚ ਕੰਮ ਸਿੱਖ ਲੂ।
ਹਾਂ ਹਾਂ, 2.5 ਦਿਨਾਂ 'ਚ ਸਿੱਖ ਜੂ।
ਇਹਦਾ ਜਾਲੇ ਜਾਲੇ ਆ ਤਾਂ ਜਿਹੜਾ ਸਾਲਾ ਤਾਰ ਦੇ ਜਾਲੇ ਦਾ ਫਰਕ ਹੀ ਨਹੀਂ ਲੱਗਦਾ ਤੈਨੂੰ ਓਏ। ਇਹੋ ਜਿਹਾ ਤੈਨੂੰ ਚੇਲਾ ਬਣਾਉਣਾ, ਤੈਨੂੰ ਇਹ ਕੁੱਟ ਕੇ ਚੇਲਾ ਬਣਾਉਣਾ।
ਨਹੀਂ ਨਹੀਂ,
ਕਈ ਚੇਲੇ ਇਹੋ ਜਿਹੇ ਕੁੱਟਾਂ ਤੋਂ ਬਿਨਾਂ ਗੱਲ ਕਰਦੇ ਨਹੀਂ ਇਹ।
ਚੇਲਾ ਬੰਦ ਨਹੀਂ ਜਾਂ ਕੁੱਟਣਾ।
ਇਹ
ਹਾਂ ਚੇਲੇ ਨੂੰ ਪੱਕੀ ਗੱਲ ਆ, ਚੇਲੇ ਤੋਂ ਕੰਮ ਵੱਧ ਕਰਾਉਣਾ ਤੇ ਮਾੜੀ ਮੋਟੀ ਪਰੇਡ ਵੀ ਕਰਨੀ।
7-8 ਸਾਲਾਂ ਦੇ ਬਣੋ ਇਹ।
ਇਹ ਉਹਦੇ ਨੂੰ ਕਰਨਾ ਪਊਗਾ। ਤੇਜੀ ਕਹਿੰਦਾ ਮੈਂ ਲਾ ਕੇ ਕੰਮ ਸਿੱਖਣਾ।
ਦੇਖ ਦੇਖ ਬਾਈ, ਉਹ ਤਾਰ ਦੇ ਲੱਗੇ ਵੀ ਬੱਬੂ, ਉਹ ਦੇਖ ਫੁੱਲੀ ਹੈ ਨਾ, ਇਹਦੇ ਕੱਲ ਨੂੰ ਵੀ ਟੀਕਾ ਦੇਣਾ ਪਊ।
ਰਾਜੀ ਕਹਿੰਦਾ ਮੈਂ ਲਾ ਕੇ ਕੰਮ ਸਿੱਖਣਾ।
ਤਾਰ ਖੜੀ ਫਿਰ ਪ੍ਰਦੀਪ,
ਰਾਜੀ ਕਹਿੰਦਾ ਮੈਂ ਲਾ ਕੇ ਕੰਮ ਸਿੱਖਣਾ।
ਲੱਤ ਲੁੱਤਾਂ ਮਾਰਦੇ ਨਹੀਂ ਖੜਤਾ, ਉਹਦੀ ਜਾਂਦੀ ਹੈ ਕਿਰਾ।
ਕੰਮ ਸਿੱਖਣ ਲੱਗ ਗਿਆ ਨਾ ਮੈਂ ਮਿਸਤਰੀ ਦਾ, ਚਨਾਈ ਦਾ।
ਹਾਂ ਹਾਂ ਹਾਂ
ਕਹਿੰਦਾ ਮੈਂ ਕਰਿਆ ਕਰਾਂ ਮੈਂ ਨਾ, ਮਤਲਬ ਜੇ ਮੈਨੂੰ ਮਿਸਤਰੀ ਕਹਿ ਦਿਆ ਕਰੇ ਵੀ ਡੱਬੀ ਆਪਾਂ ਇੱਟ ਦੀ ਉਤਲੇ ਪਾਸੇ ਕਰਨੀ ਆ।
ਹਾਂ ਹਾਂ, ਓਏ ਉਹ ਚੱਕ ਲਿਆ। ਲਓ ਵੀ ਮਿੱਤਰੋ, ਹੁਣ ਕਰਦੇ ਆ AI ਆਪਾਂ, ਤੇ ਇਹ ਕਿਹੜਾ ਬੱਬੂ ਬਾਈ। ਤਾਂ ਕਈ ਵਾਰੀ ਤੁਸੀਂ ਗੈਸ ਗੂਸ ਵੀ ਨਹੀਂ ਮਿਲਦੀ, ਕਈ ਵਾਰੀ ਸਪਲਾਈ ਆਉਂਦੀ ਹੈ, ਕਈ ਵਾਰੀ ਕੋਈ ਟੀਕਾ ਟੱਲੇ ਦੀ ਵੀ ਨਹੀਂ ਸਪਲਾਈ ਲੇਟ ਫੇਟ ਹੋ ਜਾਂਦੀ ਹੈ, ਤਾਂ ਤੁਸੀਂ ਬੱਬੂ ਨਾਲ ਫੂਲਾਂ ਨਾਲ ਕਨੈਕਟ ਕਰ ਸਕਦੇ। ਸਾਡੇ ਪਿੰਡ ਕਨੂੰ ਜਦੋਂ ਫੂਲੋਂ ਢਵਾਲੀ ਕੰਨੀ ਲੰਘਣਾ, ਭਦੌੜ ਕੰਨੀ, ਸੈਲਰ ਦੇ ਮੂਹਰੇ ਘਰ ਬੱਬੂ ਦਾ ਆ ਜਾਂਦਾ।
ਹੈਂ
ਤੇ ਬੱਬੂ ਦਾ ਤੁਹਾਨੂੰ ਮੈਂ ਨੰਬਰ ਵੀ ਦੇਵਾਂਗਾ, ਕਮੈਂਟ ਬਾਕਸ ਦੇ ਵਿੱਚ ਇਹਦਾ ਨੰਬਰ ਵੀ ਦੇਵਾਂਗੇ।
ਇਹਨੂੰ ਪੁੱਛ ਆ ਇਹਨੂੰ, ਆ ਇਹਨੂੰ ਆ।
ਉਹਦੇ 'ਚ ਫਿਰ ਐਂ ਹੁੰਦਾ ਜਿਹੜੇ ਭਰਾ ਨੂੰ ਲੋੜ ਆ ਫਿਰ ਉਹੀ ਚੱਕ ਲੈਂਦਾ ਨੰਬਰ। ਤਾਂ AI ਤੋਂ ਬਾਅਦ ਤਾਂ ਇਹ ਤੋਂ ਬਾਅਦ ਹੈ ਨਾਲ ਹੀ ਤੁਹਾਨੂੰ ਸਾਰਾ ਅੱਜ ਦਾ ਜਿਹੜੇ ਕੰਮ ਦਾ ਥੋੜਾ ਥੋੜਾ ਤੁਹਾਨੂੰ ਸਾਰਾ ਬਲੌਕ ਬਣਾ ਕੇ ਦਿਖਾਉਣਾ ਹੈ। ਨਾ ਨਾ ਇਹ ਡੋਲੂ। ਲਓ ਵੀ ਮਿੱਤਰੋ, ਦੇਖ ਲਓ, ਭੇਜਿਆ ਸੀ ਤੇਲ ਲੈਣ ਤੇ ਕੈਨੀ ਚੱਕ ਲਿਆ ਤੇਲ ਦੀ। ਇਹ ਆ ਪ੍ਰਦੀਪ ਦੇ ਕੰਮ।
ਇਹ ਹੁਣ ਤੁਹਾਨੂੰ ਹਾਸੇ ਵਾਲੀ ਗੱਲ ਸੁਣਾਉਣਾ ਇੱਕ, ਜਿਵੇਂ ਆਪਾਂ ਕਿਹਾ ਵੀ ਪ੍ਰਦੀਪ ਨੂੰ ਆਪਾਂ ਚੇਲਾ ਬਣਾਉਣਾ,
ਨਾ ਨਾ ਤੁਸੀਂ ਫੜੋ, ਹਾਸੀ ਵਾਲੀ ਗੱਲ ਤਾਂ ਆਪਾਂ ਬਾਅਦ ਚ ਕਰਾਂਗੇ। ਉੱਥੇ ਹੀ ਗੱਲਾਂ ਗੱਲਾਂ ਤੇਰੇ ਮੈਕ ਲੱਗਿਆ ਵਾ, ਗੱਲਾਂ ਵਿੱਚ ਆਉਣਗੀਆਂ ਹੁਣ ਦੱਸੀ ਜਾ।
ਤੇਰਾ ਤੁਰਿਆ ਜਾਂਦੀ ਸੁਣਾ ਦੇਣਾ ਗੱਲਾਂ, ਮੈਂ ਤੈਨੂੰ ਸੁਣਾਉਣਾ ਆ।
ਹਾਂ
ਭਾਈ ਉਹ ਲੱਗ ਗਿਆ ਕੰਮ ਸਿੱਖਣਾ ਚਨਾਈ ਦਾ।
ਹਾਂ,
ਕਹਿੰਦਾ ਜਦੋਂ ਮੈਨੂੰ ਮਿਸਤਰੀ ਕਹਿੰਦਾ ਕਰੇ ਵੀ ਮੈਂ ਇੱਟ ਸਿੱਧੀ ਰੱਖਣੀ ਆ, ਤਾਂ ਮੈਂ ਕਹਿੰਦਾ ਵੀ ਡੱਬੀ ਪੁੱਠੀ ਕਰਕੇ ਰੱਖ ਦਿਆ ਕਰਾਂ।
ਪਵਨ ਮੇਰਾ ਸਾਲਾ ਸੁਰਗਵਾਸ ਤਾਂ ਨਹੀਂ ਹੋ ਗਿਆ? ਦੇਖ ਬੀੜੀਆਂ ਮੰਡਲ ਜਿਉਂਦਾ ਹੈ, ਜਿਉਂਦੀ ਹੈਗੀ ਐ ਕਿਤੇ ਭੈਣ ਦੇ ਯਾਰ ਦੀ, ਕਿਤੇ ਮਰ ਗਈ ਹੋ ਗਈ।
ਓਏ ਉਹ ਕਰਨਾ ਪਊਗਾ। ਓਏ ਟੀਕਾ ਲਾ ਡਾਕਟਰ, ਇਹਦੇ ਨਾਲ ਟੀਕਾ ਲਾ ਦੀ ਇੱਕ। ਹੈ ਨਹੀਂ ਨਹੀਂ ਭਰਨਾ ਨਹੀਂ, ਇਹਦੇ ਟੀਕਾ ਲਾਉਣਾ ਪਊਗਾ।
ਟੀਕੇ ਹੀ ਭਰ ਦੋ ਪਵਨ ਦੇ।
ਔਰ ਐਨਰਜੀ ਬੂਸਟਰ ਦਾ ਟੀਕਾ ਨਹੀਂ ਆਉਂਦਾ ਇੱਕ, ਆਪਾਂ ਮੰਨ ਲਾ ਜੀ ਗਾਂ ਜਾਂ ਮੱਝ ਦੇ ਲਾਉਣੇ ਨੇ ਜਾਂ ਇਹਨੂੰ ਪਾਵਰ ਜੈਲ ਦੇ ਦਿੰਦੇ ਆ, ਪਾਵਰ ਜੈਲ ਦੇ ਦਿੰਦੇ ਇਹਨੂੰ, ਉਹਦੇ ਨਾਲ ਇਹਦਾ ਐਨਰਜੀ ਜੀ ਆ ਜੂ ਜਾਤਾ ਓਏ।
ਹਾਂ, ਘੂਰ ਘੂਰ ਪ੍ਰਦੀਪ ਮੂਰੇ। ਅੱਛਾ ਗਾਨਾ, ਅੱਛਾ ਤੂੰ ਹੈ, ਤਾਂ ਹੀ ਤੇਰਾ ਡੈਡੀ ਕਹਿੰਦਾ ਸੀ, ਕਹਿੰਦਾ ਸਾਡੇ ਦਾ ਕਹਿੰਦਾ ਡਾਕਟਰੀ ਬਹੁਤ ਵੱਡਾ ਆਇਆ ਵਾ ਸੀ, ਮੈਨੂੰ ਸਮਝ ਨਾ ਲੱਗੇ, ਤਾਂ ਹੀ ਤਾਂ ਫਿਰ ਗੱਭਣ ਕਰਾ ਲਈਆਂ ਪਹਿਲੇ।
ਹੈ ਹੋਰ ਅੱਛਾ,
ਲਓ ਵੀ ਮਿੱਤਰੋ, ਟੀਕਾ ਭਰਿਆ ਗਿਆ। ਬੱਬੂ ਹੀਟ ਪੂਰੀ ਵਧੀਆ ਸੀ ਬਾਈ? ਠੀਕ ਹੈ ਜੀ। ਲਓ ਵੀ ਮਿੱਤਰੋ, ਤੇ ਇਹਦੀ ਅੱਜ ਲਿਖ ਦੇਣੀ ਆ ਤਰੀਕ ਆਪਾਂ।
2.5 ਦਿਨਾਂ ਚ ਕੰਮ ਸਿੱਖ ਲੈਂਦੇ, 2.5 ਦਿਨਾਂ ਚ ਅਸੀਂ।
ਤਾਂ ਇਹਦੀ ਮਾਂ ਵੀ ਹੁਣ ਸੂਣ ਵਾਲੀ ਆ, ਤੇ ਹੁਣ ਆਪਾਂ ਜਿਹੜਾ ਅਗਲੇ ਵਾਲਾ ਕੰਮ ਹੈ ਤੇ ਉਹ ਕਰਾਉਣੇ ਆ। ਤੇ ਪ੍ਰਦੀਪ, ਦੋ ਟੀਕੇ ਉੱਥੋਂ ਉਹ ਚੱਕ ਲਿਆ ਆਪਣੇ ਪਰਲੇ ਪਾਸੇ ਡੱਬੀ ਵਾਲੇ 10 ਟੀਕੇ ਨਹੀਂ ਪਏ ਬਫ ਕਰੋ ਐਚ ਦੇ, ਹਰੇ ਹਰੀ ਜਿਹੀ ਡੱਬੀ ਵਾਲਾ। ਲਓ ਵੀ ਮਿੱਤਰੋ, ਅੱਜ ਵਾਲਾ ਜਿਹੜਾ ਕੰਮ ਹੈ ਇਹ ਹੋ ਗਿਆ ਡਾਣਾ, ਤੇ ਹੁਣ ਤੁਹਾਨੂੰ ਅੱਗੇ ਵਾਲਾ ਜਿਹੜਾ ਕੰਮ ਹੈ ਉਹ ਤੁਹਾਨੂੰ ਦਿਖਾਉਣੇ ਆ ਵੀ ਜਿਹੜਾ ਅੱਜ ਅੱਜ ਦੀ ਇੱਕ ਇੱਕ ਤਰੀਕ ਦੇ ਵਿੱਚ ਜਿਹੜਾ ਰੋਜ਼ ਦਾ ਕੰਮ ਕਰਨਾ ਤੇ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਿਆ ਕਰਾਂਗੇ।
ਹਾਂ
ਇਸ ਲਈ ਜਿਹੜੀਆਂ ਰੂਟੀਨ ਦੇ ਵਿੱਚ ਵੀਡੀਓ ਆਪਣੇ ਫਾਰਮ ਦੀਆਂ ਦੇਖਣੀਆਂ, ਉਸ ਲਈ Pindi Sidhu Farm YouTube ਦੇ ਉੱਤੇ ਆ ਜਾਇਆ ਕਰੋ। ਤੇ ਜਿਹੜੀਆਂ ਰੂਟੀਨ ਦੇ ਵਿੱਚ ਬਾਹਰਲੀਆਂ ਵੀਡੀਓ ਜਾਂ ਪ੍ਰਮੋਸ਼ਨ ਦੀਆਂ ਦੇਖਣੀਆਂ ਹੁੰਦੀਆਂ ਜਾਂ ਫਾਰਮ ਦੀਆਂ ਜਾਂ ਲਾਈਵ ਦੇਖਣਾ ਹੁੰਦਾ, ਤੇ ਆਪਣਾ ਫੇਸਬੁੱਕ ਪੇਜ Pindi Sidhu Farm 88 ਦੇ ਨਾਮ ਤੇ ਹੈ ਜੀ।
ਹਾਂ, ਲਾਈਕ ਸ਼ੇਅਰ। ਹਾਂ।
ਧੰਨਵਾਦ।